ਇਹ ਤਾਨਾਸ਼ਾਹ ਦੇ ਮੂੰਹ ਤੇ ਚਪੇੜ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਡਰਦੇ ਨਹੀਂ, ਦੂਜੀ ਗੱਲ ਅਸੀਂ ਇਕੱਠੇ ਆ, ਤੀਜੀ ਗੱਲ ਹੈ ਵੀ ਅਸੀਂ ਜਦੋਂ ਇਕੱਠੇ ਹੋ ਕੇ ਹਾਂ ਦਾ ਨਾਰਾ ਮਾਰਾਂਗੇ ਤੇ ਜਦੋਂ ਸੈਂਟਰ ਦੇ ਵਿਰੋਧ 'ਚ ਖੜਾਂਗੇ ਤਾਂ ਸੈਂਟਰ ਦੀ ਕੋਈ ਮਜਾਲ ਨਹੀਂ ਹੈ ਵੀ ਸਾਡੇ ਮੂਹਰੇ ਖੜ ਸਕੇ। ਤੇ ਬਾਕੀ ਜਿਹੜੇ ਪੰਜਾਬ ਜਾਂ ਹੋਰ ਕਿਸਾਨ ਬੈਠੇ ਨੇ, ਉਹਨਾਂ ਨੂੰ ਵੀ ਇੱਕ ਹੌਸਲਾ ਜਾਂਦਾ ਵੀ ਤਕੜੇ ਹੋ ਜਾਓ, ਅਸੀਂ ਤਕੜੇ ਆ, ਅਸੀਂ ਇੱਥੇ ਪਹੁੰਚ ਗਏ ਆ। ਤੇ
ਭੈਣ ਜੀ, ਇੱਕ ਬਹੁਤ ਵੱਡਾ ਮਿਹਣਾ ਜਾਂ ਇੱਕ ਬਹੁਤ ਵੱਡੀ ਗੱਲ ਆ ਰਹੀ ਸੀ ਕਿ ਹੁਣ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਜਾਏਗਾ, ਹੁਣ ਕਦੇ ਕਿਸਾਨ ਦਿੱਲੀ ਨਹੀਂ ਵੜ ਸਕਣਗੇ, ਔਰ ਅੱਜ ਜਿੱਡੀ ਵੱਡੀ ਇਹ ਮਹਾ ਰੈਲੀ ਹੋਈ ਆ, ਇਹ ਕਿੱਦਾਂ ਦਾ ਸੰਦੇਸ਼ ਆ?
ਇਹ ਤਾਨਾਸ਼ਾਹ ਦਾ ਤਖਤ ਜਿਹੜਾ ਹੈਗਾ ਅੱਜ ਹਿੱਲ ਗਿਆ ਹੈ, ਜ਼ਰਜ਼ਰਾ ਗਿਆ ਹੈ ਤੇ ਕੁਝ ਸਮੇਂ ਬਾਅਦ ਉਹ ਡਿੱਗੂਗਾ। ਕਿਸਾ- ਕਿਸਾਨ ਦੇਸ਼ ਦਾ ਅੰਨਦਾਤਾ ਹੈ, ਕਿਸਾਨ ਦਾ ਰਾਈਟ ਹੈ, ਸਾਡਾ ਹੱਕ ਹੈ ਸਾਡੇ ਦੇਸ਼ ਦੀ ਰਾਜਧਾਨੀ ਦੇ ਵਿੱਚ ਆਉਣਾ। ਤੇ ਅੱਜ samyukt kisan morcha ਦੇ ਪੂਰੇ ਭਾਰਤ ਤੋਂ ਲੀਡਰਸ ਆਏ ਨੇ, ਕਿਸਾਨ ਜਥੇਬੰਦੀਆਂ ਆਈਆਂ ਨੇ, ਮਾਤਾਵਾਂ ਭੈਣਾਂ ਦਾ ਪੂਰਾ ਇਕੱਠ ਹੈ ਤੇ ਇਕੱਠ ਦਰਸਾਉਂਦਾ ਹੈ ਵੀ ਤਾਨਾਸ਼ਾਹ ਦਾ ਅੰਤ ਨੇੜੇ ਹੈ। ਤੇ ਉਹ ਹੁਣ ਉਹਨੇ ਰਾਹ ਨਹੀਂ ਰੋਕੇ, ਪਹਿਲਾਂ ਰੋਕੇ, ਕਿਉਂਕਿ ਹੁਣ ਉਹ ਡਰ ਗਿਆ, ਕਿਉਂਕਿ ਜਿਹੜੀ ਕਿਸਾਨਾਂ ਦੀ ਤਾਕਤ ਹੈ ਸਭ ਤੋਂ ਵੱਡੀ ਤਾਕਤ ਹੈ, ਕਿਉਂਕਿ ਜਿਹੜਾ ਕਿਸਾਨ ਦੇਸ਼ ਦਾ ਅੰਨ ਪੈਦਾ ਕਰ ਸਕਦਾ ਤਾਂ ਉਹ ਤਾਨਾਸ਼ਾਹ ਨੂੰ ਲਾਹ ਵੀ ਸਕਦਾ। ਤੇ ਉਹ ਤਾਨਾਸ਼ਾਹ ਨੂੰ ਲਾਹੁਣ ਦੇ ਲਈ ਵੀ ਇੱਥੋਂ ਇਹ ਲਾਮਬੰਦੀ ਹੋ ਰਹੀ ਹੈ। ਤੇ ਜਿਵੇਂ ਤਾਨਾਸ਼ਾਹ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਹੁਣ ਤਾਨਾਸ਼ਾਹ ਦੇ ਲੋਕਾਂ ਨੂੰ ਕਿਸਾਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾ।
ਪਰ ਉਹ ਤਾਂ ਅਜੇ ਵੀ ਇਹ ਕਹਿੰਦੇ ਨੇ ਕਿ ਅਸੀਂ ਤੀਜੀ ਵਾਰ ਵੀ ਪਹਿਲਾਂ ਨਾਲੋਂ ਵੱਧ ਬਹੁਮਤ ਨਾਲ ਸਰਕਾਰ ਬਣਾਵਾਂਗੇ।
ਉਹ ਡਰਪੋਕ ਲੋਕ ਨੇ, ਉਹ ਡਰਾਵੇ ਬਹੁਤ ਦਿੰਦੇ ਨੇ ਤੇ ਕਹਿਣਾ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਹਾਥੀ ਦੇ ਦੰਦ ਕਹਿਣ ਦੇ ਤੇ ਕਰਨ ਦੇ ਹੋਰ ਹੁੰਦੇ ਨੇ। ਉਹਨਾਂ ਦੇ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੇ ਐਕਸ਼ਨਸ ਨੇ ਨਾ, ਉਹਨਾਂ ਨੂੰ ਵੇਖੋ ਕਿੱਥੇ ਕਿੱਥੇ ਕੀ ਕਰ ਰਹੇ ਨੇ, ਕਿੱਥੇ ਤੋੜ ਰਹੇ ਨੇ, ਕਿੱਥੇ ਲਿਆ ਰਹੇ ਨੇ। ਜੇ ਚਾਰ ਸੌ ਆਂਦੇ ਹੋਣ ਤੇ ਫੇਰ ਹੋਰਾਂ ਦੀ ਕੀ ਲੋੜ ਆ? ਹਰਿਆਣੇ 'ਚ ਖੱਟੜ ਬਦਲਤਾ ਕਿਉਂਕਿ ਲੋਕਾਂ ਦਾ ਵਿਰੋਧ ਹੈ ਤੇ ਉਹਨਾਂ ਨੂੰ ਪਤਾ ਹੈ ਵੀ ਸਾਡਾ ਸਾਡੀ ਦਾਲ ਨਹੀਂ ਗਲ ਰਹੀ, ਤੇ ਕਿਸੇ ਹੋਰ ਨੂੰ ਬਣਾ ਕੇ ਐਂ ਲੱਗਦਾ ਵੀ ਲੋਕਾਂ ਦਾ ਵਿਰੋਧ ਜਿਹੜਾ ਹੈਗਾ ਉਹ ਘਟ ਜੂਗਾ। ਐ ਨਹੀਂ ਕੱਖ ਘਟਦਾ ਹੈਗਾ, ਔਰ ਉਹ ਪਰ ਉਹਨਾਂ ਨੂੰ ਲੱਗਦਾ ਹੈ। ਔਰ ਜੋ ਕਹਿੰਦੇ ਨੇ, ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਤੇ ਇਹਨਾਂ ਦੀ ਤਾਂ ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਅੱਜ ਦਾ ਜਿਹੜਾ ਇਹ ਇਕੱਠ ਸੀ, ਇਹ ਜਿਹੜੇ ਭਾਰਤ ਦੇ ਆਮ ਲੋਕ ਨੇ, ਕਿਸਾਨ ਮਜ਼ਦੂਰ ਨੇ, ਉਹਨਾਂ ਨੂੰ ਕੀ ਸੁਨੇਹਾ ਦਊਗਾ?
ਇਹ ਅੱਜ ਦਾ ਜਿਹੜਾ ਇਕੱਠ ਹੈ, ਇਹ ਆ ਕਿਸਾਨ ਮਜ਼ਦੂਰਾਂ ਨੂੰ ਇਹ ਸੁਨੇਹਾ ਦਿੰਦਾ ਹੈ, ਦੇ ਰਿਹਾ ਹੈ, ਤੁਸੀਂ ਆਪਦੇ ਝੰਡੇ ਨੇ ਜਿਹੜੇ ਆਪਦੇ ਏਰੀਏ 'ਚ ਹੀ ਚੱਕ ਲਓ ਤੇ ਤਾਨਾਸ਼ਾਹ ਦੇ ਨੁਮਾਇੰਦਿਆਂ ਨੂੰ ਵੀ ਉੱਥੇ ਫਟਕਣ ਨਹੀਂ ਦੇਣਾ ਹੈਗਾ, ਨੇੜੇ ਖੜਨ ਨਹੀਂ ਦੇਣਾ ਹੈਗਾ, ਤੇ ਆਪਾਂ ਸੱਤਾ ਦਾ ਬਦਲਾਵ ਕਰਨਾ ਹੀ ਕਰਨਾ ਹਾਲ ਹਾਲ।
ਅੱਛਾ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਜਿਵੇਂ MSP ਗਰੰਟੀ ਕਾਨੂੰਨ ਦੀ ਮੰਗ ਹੈ ਜਾਂ ਕਿਸਾਨਾਂ ਦੀ ਮੰਗ ਹੈ ਕਿ ਸਾਡਾ ਕਰਜ਼ਾ ਮਾਫ ਕਰ ਦਿਓ, ਕੀ ਸਰਕਾਰ ਇਹ ਕਰ ਨਹੀਂ ਸਕਦੀ ਕਿ ਕਰਨਾ ਹੀ ਨਹੀਂ ਚਾਹੁੰਦੀ?
ਕਰਨਾ ਹੀ ਨਹੀਂ ਚਾਹੁੰਦੀ।
ਕਰ ਸਕਦੀ ਹੈ?
ਕਰ ਸਕਦੀ ਹੈ। ਜੇ ਸੋਲਾਂ ਲੱਖ ਕਰੋੜ ਰੁਪਇਆ ਵੱਡੇ ਉਦ ਉਦਯੋਗਪਤੀਆਂ ਦਾ, ਬਾਈ ਲੋਕਾਂ ਦਾ ਮਾਫ ਹੋ ਸਕਦਾ ਤਾਂ ਕਿਸਾਨਾਂ ਦਾ ਦਸ ਲੱਖ ਕਰੋੜ ਰੁਪਇਆ ਮਾਫ ਕਿਉਂ ਨਹੀਂ ਹੋ ਸਕਦਾ? ਕਿਸਾਨਾਂ ਨੂੰ M S P ਕਿਉਂ ਨਹੀਂ ਮਿਲ ਸਕਦੀ? ਮੈਂ ਕਹਿੰਦੀ ਹੁੰਨੀ ਆ ਵੀ ਕਿਸਾਨਾਂ ਦੀ ਜੇ ਤੁਸੀਂ ਫਸਲ ਖਰੀਦਦੀ ਹੈ ਸਰਕਾਰ, ਉਹਨੂੰ ਅੱਗ ਥੋੜ੍ਹੀ ਲਾ ਦੂਗੀ, ਉਹਦਾ ਕੁਛ ਕਰੂਗੀ, ਉਹੀ ਵੇਚੂਗੀ, ਕੋਈ ਪ੍ਰੋਫਿਟ ਕਮਾਊਗੀ। ਜੇ ਪ੍ਰੋਫਿਟ ਵੀ ਨਾ ਕਮਾਵੇ, ਉਨੇ ਦੀ ਲੈ ਕੇ ਵੇਚ ਦੇਵੇ, ਤੇ ਭਾਵੇਂ ਸਤਾਰਾਂ ਲੱਖ ਕਰੋੜ ਹੈ, ਹਰ ਸਾਲ ਦਾ ਬਜਟ ਹੈ, ਕੀ ਫਰਕ ਪੈਂਦਾ? ਸਿਸਟਮ ਬਣੂਗਾ, ਵੱਡਾ ਸਿਸਟਮ ਬਣਾਉਣਾ ਪਊਗਾ। ਵੱਡੇ ਸਿਸਟਮ 'ਚ ਜ਼ਿਆਦਾ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ, ਉਹਦੇ 'ਚ ਵੀ ਲੋਕਾਂ ਦਾ, ਨੌਜਵਾਨਾਂ ਦਾ ਹੀ ਫਾਇਦਾ। ਪਰ ਇਹ ਕਰਨਾ ਨਹੀਂ ਚਾਹੁੰਦੀ, ਕਿਉਂਕਿ ਇਹ ਕਰਨਾ ਤਾਂ ਨਹੀਂ ਚਾਹੁੰਦੀ, ਇਹਨਾਂ ਦਾ ਮਕਸਦ ਹੈ ਵੀ ਇਹ ਸਾਰਾ ਸਿਸਟਮ ਦੋ ਚਾਰ ਉਦਯੋਗਪਤੀਆਂ ਨੂੰ ਦੇ ਦਈਏ ਤੇ ਉਹ ਅੰਨਾ ਪੈਸਾ ਕਮਾਉਣ, ਤੇ ਫਿਰ ਜਦੋਂ ਇਲੈਕਸ਼ਨ ਆਇਆ ਕਰਨ, ਸਾਡੇ ਤੇ ਅੰਨਾ ਪੈਸਾ ਸਿੱਟ ਦਿਆ ਕਰਨ, ਤੇ ਅਸੀਂ ਫੇਰ ਲੋਕਾਂ ਨੂੰ ਦੋ ਦੋ ਚਾਰ ਚਾਰ ਰੁਪਏ ਸਬਸਿਡੀਆਂ ਜਾਂ ਊਂ ਦੇ ਕੇ, ਇਲੈਕਸ਼ਨਾਂ 'ਚ ਫਾਇਦੇ ਦੇ ਕੇ, ਤੇ ਅਸੀਂ ਫੇਰ ਸੱਤਾ 'ਚ ਆ ਜਾਇਆ ਕਰੀਏ।
ਮਤਲਬ ਕਿ ਸਰਕਾਰਾਂ ਦਾ ਆਕਾ ਕਾਰਪੋਰੇਟ ਨੇ। ਵਾਕਈ ਸਰਕਾਰਾਂ ਦੇ ਪਿੱਛੇ ਕਾਰਪੋਰੇਟਸ ਦੀ ਤਾਕਤ ਕੰਮ ਕਰਦੀ ਹੈ?
ਬਿਲਕੁਲ ਕਰਦੀ ਹੈ। ਅੱਜ ਦੇ ਟਾਈਮ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਤੁਸੀਂ ਕੱਲ੍ਹ ਉਹ ਵੇਖਿਆ ਨਹੀਂਗਾ ਜਿਹੜਾ ਐਸ ਬੀ ਆਈ ਨੇ ਬੌਂਡਸ ਦਾ ਡਾਟਾ ਦਿੱਤਾ ਹੈ, ਉਹਦੇ ਵਿੱਚ ਸੱਠ ਪਰਸੈਂਟ ਪੈਸਾ ਜਿਹੜਾ ਬੌਂਡਾਂ ਦੇ ਥਰੂ ਕਿਹਨੂੰ ਮਿਲਿਆ? ਬੀਜੇਪੀ ਨੂੰ ਮਿਲਿਆ ਸੱਠ ਪਰਸੈਂਟ ਪੈਸਾ। ਤਾਂ ਉਹ ਪੈਸਾ ਕਿਹਦਾ ਹੈ? ਉਦਯੋਗਪਤੀਆਂ ਦਾ ਪੈਸਾ, ਦੋ ਨੰਬਰ ਦਾ ਪੈਸਾ ਹੈ, ਜਿਹੜਾ ਉਹਨਾਂ ਨੂੰ ਫਾਇਦਾ ਦੇ ਕੇ ਲਿੱਤਾ ਗਿਆ। ਔਰ ਇਹਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਂਦਾ ਜਦੋਂ ਸੁਪਰੀਮ ਕੋਰਟ ਨੇ ਐਸ ਬੀ ਆਈ ਨੂੰ ਤਾੜਿਆ ਵੀ ਤੁਸੀਂ ਕਿਵੇਂ ਨਹੀਂ ਦੇ ਸਕਦੇ ਹੈਗੇ। ਫਿਰ ਚੌਵੀ ਘੰਟਿਆਂ 'ਚ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਪਾਤਾ, ਤੇ ਉਹ ਸਾਰੇ ਕਿਤੇ ਟਵਿੱਟਰ ਤੇ ਤੁਰਿਆ ਫਿਰਦਾ, ਤੁਸੀਂ ਦੇਖ ਸਕਦੇ ਹੋ।
ਤੁਸੀਂ ਕਿਸਾਨ ਪਰਿਵਾਰਾਂ ਚੋਂ ਕਿਸਾਨਾਂ ਦੀ ਗੱਲ ਕਰ ਰਹੇ ਹੋ। ਜੇ ਕਿਸਾਨ ਬੀਬੀਆਂ, ਕਿਸਾਨ ਭੈਣਾਂ ਐਦਾਂ ਦੀ ਚੇਤਨਾ, ਐਦਾਂ ਦੀ ਜਾਗਰੂਕਤਾ ਦਿਖਾਉਣਗੀਆਂ ਤੇ ਲੱਗਦਾ ਨਹੀਂ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਤਾਨਾਸ਼ਾਹੀ ਹੈ ਜਾਂ ਗੈਰ ਜਮਹੂਰੀਅਤਵਾਦ ਹੈ ਜਾਂ ਜਿਹੜੀ ਆਪ ਹੁਦਰਾਪਣ ਹੈ ਜਾਂ ਕਾਰਪੋਰੇਟਸ ਦਾ ਬੋਲਬਾਲਾ ਹੈ, ਇਹਨੂੰ ਨੱਥ ਵੱਜੂਗੀ?
ਬਿਲਕੁਲ ਵੱਜੂਗੀ। ਜਦੋਂ ਆਮ ਇਨਸਾਨ ਔਰ ਮਾਤਾਵਾਂ ਘਰੋਂ ਨਿਕਲ ਜਾਂਦੀਆਂ ਨੇ ਨਾ, ਜਦੋਂ ਬੀਬੀਆਂ ਘਰੋਂ ਨਿਕਲਦੀਆਂ ਨੇ, ਫਿਰ ਇਹ ਬਦਲਾਅ ਆਉਂਦਾ ਹੈ ਔਰ ਇਹ ਜੰਗ ਦਾ ਬਹੁਤ ਵੱਡਾ ਆਗਾਜ਼ ਹੁੰਦਾ ਹੈ ਕਿ ਸਾਡੀਆਂ ਬੇਬੇ ਜਿਹੜੀਆਂ ਸਾਡੀਆਂ ਮਾਤਾਵਾਂ ਨੇ, ਅਸੀਂ ਇਕੱਠੀਆਂ ਵਾਂ ਔਰ ਅਸੀਂ ਜੰਗ ਦਾ ਐਲਾਨ ਕਰਤਾ ਹੈ। ਔਰ ਫਿਰ ਉਸ ਸਮੇਂ ਜਿੱਤ ਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਤੇ ਜਿਹਦਾ ਨੇਸਤੋ ਨਾਬੂਦ ਹੋਣਾ ਹੈ, ਜਿਹਦਾ ਸਮਾਂ ਨੇੜੇ ਆ ਜਾਂਦਾ ਵੀ ਸੱਤਾ ਚੋਂ ਜਾਣ ਦਾ ਟਾਈਮ ਆ ਜਾਂਦਾ, ਕਿਉਂਕਿ ਉਸ ਟਾਈਮ ਜਿਹੜਾ ਤਾਨਾਸ਼ਾਹ ਹੈ ਨਾ, ਚਰਮ ਸੀਮਾ ਤੇ ਹੁੰਦਾ ਆਪਦੇ ਅੱਤਿਆਚਾਰ ਦੇ ਵਿੱਚ। ਤੇ ਅੱਜ ਉਹੀ ਟਾਈਮ ਹੈ ਜਿਹੜਾ ਕਿਸਾਨਾਂ ਤੇ ਪਿਛਲੇ ਕੁਝ ਸਮੇਂ ਤੋਂ ਅੱਤਿਆਚਾਰ ਹੋਇਆ, ਇਹ ਉਹਦੀ ਚਰਮ ਸੀਮਾ ਤੇ ਤਾਨਾਸ਼ਾਹ ਦੇ ਥੱਲੇ ਆਉਣ ਦਾ ਇਹ ਸ਼ੁਰੂਆਤ ਹੋ ਗਈ ਹੈ।
ਆ ਜਿਸ ਤਰ੍ਹਾਂ ਦੀ ਚੇਤਨਾ ਤੁਹਾਡੇ 'ਚ ਹੈ, ਜਿੱਦਾਂ ਦੀ ਸਮਝ ਤੁਹਾਡੇ 'ਚ ਹੈ, ਇਹ ਕਿੱਥੋਂ ਆਈ ਹੈ?
ਕਿਤਾਬਾਂ 'ਚੋਂ ਆਈ ਹੈ, ਦੇਖ ਕੇ ਆਈ ਹੈ, ਆਪਦੇ ਦਾਦਿਆਂ ਨੂੰ ਸੁਣ ਕੇ ਆਈ ਹੈ, ਪੜ੍ਹ ਕੇ ਆਈ ਹੈ, ਤੁਹਾਡੇ ਵਰਗਿਆਂ ਤੇ ਚੈਨਲਾਂ ਨੂੰ ਸੁਣ ਕੇ, ਡਿਬੇਟਾਂ ਨੂੰ ਸੁਣ ਕੇ ਆਈ ਹੈ, ਕਿਸਾਨਾਂ ਨੂੰ ਸੁਣਿਆ, ਇੱਥੇ ਆ ਕੇ ਬਜ਼ੁਰਗਾਂ ਨੂੰ ਸੁਣਿਆ ਤੇ ਆਪ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਲਾਅ ਪੜ੍ਹਿਆ, ਤਾਂ ਉਹਦੇ ਵਿੱਚੋਂ ਆਈ ਹੈ ਵੀ ਅਸਲੀ ਦੇ ਵਿੱਚ ਗੱਲ ਕਹਿਣ ਦੀ ਤੇ ਗੱਲ ਕਰਨ ਦੀ ਕੁਛ ਹੋਰ ਹੁੰਦੀ ਹੈ, ਦਿਖਾਵਾ ਕੁਛ ਹੋਰ ਕੀਤਾ ਜਾਂਦਾ, ਪਿੱਛੇ ਚੱਲਦਾ ਕੁਛ ਹੋਰ ਹੁੰਦਾ। ਇਹ ਦਿਖਾਵਾ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਲਈ ਕੀਤਾ ਗਿਆ ਤਾਂ ਜੋ ਲੋਕ ਬਾਕੀ ਸੋਚਣ ਵੀ ਕਿਸਾਨ ਊਂ ਹੀ ਤੁਰੇ ਫਿਰਦੇ ਨੇ। ਅਸਲੀ ਦੇ ਵਿੱਚ ਇਹ ਫਾਇਦਾ ਜਿਹੜਾ ਕਾਰਪੋਰੇਟਸ ਨੂੰ ਦੇਣਾ, ਅਸਲੀ ਦੇ ਵਿੱਚ ਕਿਸਾਨਾਂ ਦੀ ਪਹਿਲਾਂ ਕਿਸਾਨਾਂ ਨੂੰ ਤੋਂ ਮੁਨਾਫਾ ਖਤਮ ਕਰਕੇ, ਕਿਸਾਨਾਂ ਦੀ M S P ਖਤਮ ਕਰਕੇ ਕਿਸਾਨਾਂ ਨੂੰ ਜਮਾਂ ਕੰਗਾਲ ਕੀਤਾ ਜਾਣਾ, ਫਿਰ ਉਹਨਾਂ ਦੀਆਂ ਜ਼ਮੀਨਾਂ ਹੜੱਪਣੀਆਂ ਨੇ, ਫਿਰ ਉਹਦੇ ਤੇ ਮਨਮਰਜ਼ੀਆਂ ਕਰਨੀਆਂ, ਤੇ ਬਹੁਤ ਵੱਡੀਆਂ ਕਨਸਪੀਰੇਸੀਜ਼।
ਕਿਸਾਨਾਂ ਨੂੰ ਜੱਟ ਬੂਟ ਤੇ ਸਿੱਧੜ ਸਾਧੇ ਕਿਹਾ ਜਾਂਦਾ ਸੀ, ਪਰ ਜਿਸ ਤਰ੍ਹਾਂ ਦੀ ਚੇਤਨਾ ਕਿਸਾਨਾਂ ਮਜ਼ਦੂਰਾਂ ਦੇ ਅੰਦਰ ਪਿਛਲੇ ਟਾਈਮ ਤੋਂ ਵਿਕਸਿਤ ਹੋ ਰਹੀ ਹੈ, ਕੀ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੋਈ ਵੱਡੀ ਤਬਦੀਲੀ ਆ ਸਕਦੀ ਹੈ?
ਬਿਲਕੁਲ ਆਏਗੀ, ਤਬਦੀਲੀ ਆਏਗੀ ਔਰ ਤਬਦੀਲੀ ਦਾ ਅਸਾਰ ਆਹੀ ਇਹੋ ਜਿਹੇ ਹੀ ਸੰਘਰਸ਼ ਨੇ, ਜਿਹੜੇ ਅੰਦੋਲਨ ਨੇ ਉਹ ਵਿੱਢਦੇ ਹੁੰਦੇ ਨੇ। ਔਰ ਇਹ ਐਡਾ ਲੰਬਾ ਅੰਦੋਲਨ ਜਿਹੜਾ ਪਿਛਲੇ ਤੇਰਾਂ ਮਹੀਨੇ ਚੱਲਿਆ ਸੀਗਾ, ਇਹ ਉਹਨੇ ਮੁੱਢ ਬੰਨ੍ਹਤਾ ਹੈ ਕਿ ਭਾਰਤ ਦੇ ਵਿੱਚ ਕਿ ਪੂਰੀ ਦੁਨੀਆ ਦੇ ਵਿੱਚ ਕਿਸਾਨ ਜਾਗਰੂਕ ਹੋ ਗਏ ਨੇ ਆਪਣੇ ਰਾਈਟਸ ਦੇ ਲਈ, ਔਰ ਦੁਨੀਆ ਦੇ ਵਿੱਚ ਜੋ ਕਾਰਪੋਰੇਟਸ ਨੇ ਇਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਔਰ ਗਲਤ ਪਿਕਚਰ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਡਾਊਨਫਾਲ ਦਾ ਟਾਈਮ, ਡਾਊਨਫਾਲ ਦੀ ਸ਼ੁਰੂਆਤ ਹੋ ਗਈ।
ਆ ਤੁਸੀਂ ਸੁਣਿਆ ਭੈਣ ਜੀ ਨੂੰ। ਬੇਬੇ, ਤੁਸੀਂ ਐਂ ਦੱਸੋ ਵੀ ਜਿਹੜੀ ਇੱਕ ਆ ਰਹੀ ਸੀ ਗੱਲ ਵੀ ਹੁਣ ਦਿੱਲੀ ਵੜਨ ਨਹੀਂ ਦੇਣਾ, ਹੁਣ ਕਿਸਾਨ ਆ ਕੇ ਵਿਖਾਉਣ, ਫਿਰ ਅੱਜ ਤੁਸੀਂ ਆ ਗਏ ਤਾਂ ਕੀ ਮਹਿਸੂਸ ਹੋ ਰਿਹਾ?
ਬਸ ਆ ਗਏ ਅਸੀਂ, ਦਿਖਾਤਾ ਆ ਕੇ, ਹਾਂ ਵੀ ਅਸੀਂ ਪਹੁੰਚ ਗਏ। ਉਹਦੇ ਮੱਥੇ ਨਾਲ ਮਾਰਿਆ ਸੀ ਇਹ ਨਿਸ਼ਾਨਾ।
ਅੱਛਾ, ਹਾਂ ਬੇਬੇ ਜੀ, ਕਿੰਨੀ ਉਮਰ ਹੈ ਤੁਹਾਡੀ?
ਪੁੱਤ ਸਤਾਹਠ ਸਾਲ।
ਮੈਂ ਸਤਾਰਾਂ ਨੂੰ ਪਹੁੰਚੇ ਪਏ ਹੋ।
ਹਾਂ।
ਤੇ ਹੁਣ ਤੁਸੀਂ ਇੱਥੇ ਆਉਣੇ ਹੋ, ਮੰਨ ਲਓ ਇੱਥੇ ਖਨੌਰੀ ਵਾਲਾ ਮਾਹੌਲ ਵਾਪਰ ਜਾਂਦਾ, ਫੇਰ ਗੋਲੀ ਚੱਲ ਜਾਂਦੀ, ਫੇਰ
ਫੇਰ ਕੀ ਆ ਪੁੱਤ, ਇੱਕ ਦਿਨ ਮਰਨਾ ਹੀ ਆ। ਬਾਲਾ ਵਧੀਆ ਜਮਾ, ਜੇ ਇਹੋ ਜਿਹਾ ਮੌਕਾ ਮਿਲ ਜੇ ਐਦੂ ਵਧੀਆ ਤਾਂ ਮਿਲ ਹੀ ਨਹੀਂ ਸਕਦਾ। ਜਿਹੜਾ ਆ ਮੌਕਾ ਮਿਲ ਰਿਹਾ ਐਦੂ ਵਧੀਆ ਨਹੀਂ ਮਿਲਣਾ ਸਾਨੂੰ। ਇਹ ਤਾਂ ਬਾਲਾ ਵਧੀਆ, ਮੈਂ ਤਾਂ ਬਹੁਤ ਵਧੀਆ ਸਮਝਦੀ ਹਾਂ।
ਨਹੀਂ ਲੱਗਦਾ ਡਰ?
ਨਾ, ਬਿਲਕੁਲ ਡਰ ਨਹੀਂ ਲੱਗਦਾ। ਅਸੀਂ ਆਪਦੀਆਂ ਹੱਕਾਂ ਦੀ ਖਾਤਰ ਆਏ ਹਾਂ। ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ, ਪੀੜ੍ਹੀਆਂ ਨੇ, ਉਹਨਾਂ ਨੂੰ ਬਹੁਤ ਬੁਰਾ ਬੁਰੇ ਹਾਲਾਤ ਦੇਖਣੇ ਪੈਣੇ ਆ। ਅਸੀਂ ਉਹ ਬਚਾਉਣ ਵਾਸਤੇ ਆਏ ਹਾਂ।
ਇਹ ਮੋਦੀ ਹੋਰਾਂ ਦੇ ਪਿੱਛੇ ਕਿਹੜੇ ਘਰਾਣੇ ਬੈਠੇ ਨੇ?
ਬਹੁਤ ਪੋਤਾ ਜਿਹੜੇ ਅੰਬਾਨੀ ਅਡਾਨੀ ਬੈਠੇ ਨੇ।
ਅੰਬਾਨੀ ਅਡਾਨੀ?
ਹਾਂ, ਇਹੀ ਹੈ ਇਹਨਾਂ ਦੇ ਜਿਨ੍ਹਾਂ ਦੇ ਕਰਜ਼ੇ ਮਾਫ ਕਰਦੇ ਆ, ਸਾਨੂੰ ਕਿਸਾਨਾਂ ਨੂੰ ਕੁਛ ਨਹੀਂ ਦੇ ਰਹੇ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ?
ਅਸੀਂ ਭੁੱਖੇ ਮਰਦੇ ਆ, ਮਸਾਂ ਸਾਡਾ ਟਾਈਮ ਪਾਸ ਹੋ ਰਿਹਾ। ਉਹਨਾਂ ਨੂੰ ਨੌਕਰੀਆਂ ਦੇ ਰਹੇ ਉਹਨਾਂ ਦੇ ਨੂੰ ਸਭ ਨੂੰ, ਉਹਨਾਂ ਦੇ ਸਾਰੇ ਸਾਰਾ ਕੁਛ ਹੀ ਉਹਨਾਂ ਦਾ ਕਰ ਰਹੇ ਆ, ਸਾਡਾ ਕੁਛ ਵੀ ਨਹੀਂ ਕਰ ਰਹੇ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਮਤਲਬ ਸਰਕਾਰ ਦੇ ਮਗਰ ਮਾਨੀ ਨਾਨੀ ਨੇ?
ਪਤਾ ਹੀ ਹੈ ਜੀ ਸਾਨੂੰ, ਹੁਣ ਹੋਰ ਕੌਣ ਹੈ, ਸਾਨੂੰ ਪਤਾ ਹੀ ਆ।
ਕਿੱਥੋਂ ਪਤਾ ਲੱਗਿਆ ਤੁਹਾਨੂੰ?
ਖਬਰਾਂ ਸੁਣਦੇ ਆ ਰੋਜ਼, ਸਾਨੂੰ ਪਤਾ ਲੱਗਦਾ। ਸਾਡੇ ਜਿਹੜੇ ਮਤਲਬ ਲੀਡਰ ਨੇ ਸਾਨੂੰ ਸਾਰੀ ਜਾਣਕਾਰੀ ਦਿੰਦੇ ਆ, ਸਾਨੂੰ ਪਤਾ ਲੱਗਦਾ ਵੀ ਕੀ ਹੋ ਰਿਹਾ।
ਜਥੇਬੰਦੀ ਤੋਂ ਪਤਾ ਲੱਗਦਾ?
ਹਾਂ, ਜਥੇਬੰਦੀ ਤੋਂ ਪਤਾ ਲੱਗਦਾ ਸਾਨੂੰ, ਸਾਡੇ ਲੀਡਰਾਂ ਤੋਂ ਵੀ ਕੀ ਕਰ ਰਹੇ ਆ ਇਹ।
ਧੰਨਵਾਦ।